ਪਰਚੇ ਦਾ ਜੀ ਪਰਚਾ ਬਾਨਾ ਕੀ ਪਰਚਾ ਹੋਇਆ ਈ ਆ ਤੇ, ਪਰ ਚਲੋ ਮਹਾਰਾਜ ਨੇ ਆਪਾਂ ਨੂੰ ਸੇਵਾ ਤੇ ਲਾਇਆ, ਉਹ ਤੇ ਆਪਾਂ ਕਰੀ ਜਾਣੀ ਆ, ਪਰਚੇ ਭਾਵੇਂ ਲੱਖ ਹੋ ਜਾਣ। ਆਹ ਬਾਬੇ ਦੀ ਜ਼ਮੀਨ ਆ ਜੀ, ਇੱਥੇ ਆਪਾਂ ਤੇਲ ਦੀ ਸੇਵਾ ਕਰਨ ਆਏ ਆ, ਡੀਜ਼ਲ ਦੀ। ਪਰਚੇ ਪੁਰਚੇ ਠੀਕ ਆ, ਏਦਾਂ ਈ ਆ, ਪਰ ਆਪਾਂ ਵੇਖੋ ਜਿਹੜੀਆਂ ਸੇਵਾਵਾਂ ਵਾ ਗੁਰੂ ਪਾਤਸ਼ਾਹ ਨੇ ਲਿਖੀਆਂ, ਉਹ ਆਪਾਂ ਕਰੀ ਜਾਣੀਆਂ। ਵਾਹਿਗੁਰੂ ਜੀ ਕੀ ਫਤਿਹ। ਆਪਾਂ ਵਾਂ ਸਤਲੁਜ ਦਰਿਆ ਦੇ ਵਿੱਚ, ਇੱਥੇ ਪੈਲੀ ਪੱਧਰੀ ਕਰਨ ਦੀ ਸੇਵਾ ਚੱਲ ਰਹੀ ਆ ਤੇ ਤੇਲ ਦੀ ਸੇਵਾ ਲੈ ਕੇ ਆਏ ਆ। ਆਹ ਬਾਬੇ, ਬਾਬਾ ਜੀ, ਆਪਣੀ ਆ ਨਾ ਪੈਲੀ? ਕਿਹੜਾ ਪਿੰਡ ਆ?
ਪਿੰਡ ਕੋਟ ਬੁੱਢੇ ਆਪਣੀ ਰਿਹਾਇਸ਼।
ਅੱਛਾ, ਅੱਛਾ।
ਤੇ ਜ਼ਮੀਨ ਇਹ ਜੱਲੋਕਿਆਂ ਦੀ ਇੱਥੇ ਮੇਰੇ ਕੋਲ 10 ਕਿੱਲੇ।
ਆ ਤਾਂ 10 ਕਿੱਲੇ ਆ?
ਹਾਂਜੀ।
ٹھیک اے، ٹھیک اے، ٹھیک اے۔
ਕਿਵੇਂ ਬਾਬੇ, ਉਹ ਖੱਡੀਆਂ ਈ ਕਿਵੇਂ ਮਾਰੀਆਂ?
ਇਹ ਆਪਣਾ ਇੱਧਰ ਨਾ ਪਾਰੋਂ ਚੇਅਰਮੈਨ ਆ, ਉਹਦੀ ਵੀ ਜ਼ਮੀਨ ਇੱਧਰ ਆ।
ਅੱਛਾ।
ਆਹ ਬਾਬੇ ਦੀ ਜ਼ਮੀਨ ਆ ਜੀ, ਇੱਥੇ ਆਪਾਂ ਤੇਲ ਦੀ ਸੇਵਾ ਕਰਨ ਆਏ ਆ, ਡੀਜ਼ਲ ਦੀ।
ਉਹ ਕਹਿੰਦਾ ਯਾਰ ਮੈਂ ਤੁਹਾਨੂੰ ਇੰਨੀਆਂ ਕੁ ਖੱਡੀਆਂ ਮਾਰ ਦੇਣਾ ਤੇ ਰੇਤਾ ਤੁਸੀਂ ਵਿੱਚ ਪਾ ਲਓ। ਮੈਂ ਕਿਹਾ ਚੱਲ ਇਸ ਤਰ੍ਹਾਂ ਕਰ ਲਓ।
ਅੱਛਾ, ਠੀਕ ਐ, ਮਿੱਟੀ ਬਾਹਰ ਕੱਢ ਤੀ ਇਹਦੀ, ਇਹਦੇ ਹੁਣ ਤੁਸੀਂ
ਅੱਛਾ, ਰੇਤ ਇਹਦੇ ਚ ਪਾ ਦੇਣੀ ਤੇ ਮੁੜ ਕੇ ਮਿੱਟੀ ਪੱਧਰੀ ਕਰ ਦੇਣੀ।
ਮੁੜ ਕੇ ਉੱਤੇ ਪੱਧਰੀ, ਉੱਤੇ ਪੱਧਰੀ।
ਮਿੱਟੀ ਪੱਧਰੀ।
ਆਹ ਵੇਖੋ ਜੀ, ਆਹ ਸੰਘਰਸ਼ ਕਰਨਾ ਪੈਂਦਾ ਵਾ ਦਰਿਆ ਦੇ ਲੋਕਾਂ ਨੂੰ।
ਦਰਿਆ ਤੇ ਬਸ ਅਸੀਂ ਬੜੇ ਵਧੀਆ ਸੌਖੇ ਹਾਂ।
ਤੇ ਜਿਹੜਾ ਪਾਣੀ ਆਇਆ ਸੀ ਆ। ਇੱਥੇ ਝੋਨਾ ਸੀ ਇਹ ਚ?
ਹਾਂ ਜੀ, ਸਾਰੇ ਝੋਨਾ ਲੱਗਾ ਸੀ। ਉਹ ਜਿਹੜੀ ਦੇਖਦੇ ਨਾ ਗੰਨੇ ਦੀ ਦੂਰ ਆ, ਉਹ ਜਿਹੜਾ ਟਰਾਂਸਫਾਰਮਰ ਏ।
ਹਾਂਜੀ, ਹਾਂਜੀ।
ਉੱਥੋਂ ਲੈ ਕੇ ਤੇ ਇੱਥੋਂ ਤੱਕ।
ਹਾਂ, ਅੱਛਾ, ਇਹ ਸਾਰਾ ਝੋਨਾ ਸੀ। ਆਹ ਵੇਖੋ ਵੀ ਝੋਨਾ ਸੀ, ਸਾਰੀ ਰੇਤ ਚੜ੍ਹ ਗਈ ਆ ਤੇ ਇਸ ਤਰੀਕੇ ਦੇ ਨਾਲ ਹੁਣ ਜਿਹੜਾ ਇੱਥੇ ਲੋਕਾਂ ਨੂੰ ਸੰਘਰਸ਼ ਕਰਨਾ ਪੈਂਦਾ ਆ। ਅੱਛਾ, ਆਹ ਸਾਰੀਆਂ ਖੱਡੀਆਂ ਫਿਰ ਮਾਰਤੀਆਂ, ਇਹ ਸਾਰੀ ਪੈਲੀ ਇੱਥੇ ਤੁਹਾਡੀ ਆ?
ਹਾਂਜੀ।
10 ਕਿੱਲੇ ਥਾਂ ਵਾ?
ਹਾਂਜੀ, 10 ਕਿੱਲੇ ਥਾਂ।
10 ਦਾ 10 ਈ ਏਦਾਂ ਰੇਤ ਪੈ ਗਈ?
ਸਾਰੇ ਇਸ ਤਰ੍ਹਾਂ ਹੋ ਗਿਆ, ਪਰਾਰ ਵੀ ਇਸ ਤਰ੍ਹਾਂ ਈ ਹੋ ਗਿਆ ਸੀ।
ਤੇ ਫਿਰ?
ਤੇ ਪਰਾਰ ਵੀ ਸਾਡੇ ਤੋਂ ਰਹਿ ਗਈ।
ਇਹ ਤੁਹਾਡੇ ਨਾਲ ਇੱਕੇ ਟਰੈਕਟਰ ਨਾਲ ਤਾਂ ਨਹੀਂ ਏਡੀ ਗੱਲ ਬਣਨੀ ਹੈ ਨਾ?
ਹਾਂਜੀ।
ਇਹਦੇ ਨਾਲ ਤਾਂ ਬੜਾ ਟਾਈਮ ਲੱਗੂ ਇੱਕ ਇਕੱਲੇ ਨਾਲ।
ਟਾਈਮ ਤੇ ਲੱਗੂਗਾ, ਫਿਰ ਹੁਣ ਕੀ ਕਰੀਏ?
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਹੋਰ ਪਿਆਰਿਓ, ਚੜ੍ਹਦੀ ਕਲਾ?
ਵਧੀਆ, ਚੜ੍ਹਦੀ ਕਲਾ।
ਕਿਰਪਾ।
ਤੁਸੀਂ ਦੱਸੋ।
ਇਹ ਫਿਰ ਰੋਜ਼ ਲੱਗੇ ਆਉਂਦੇ ਜੀ?
ਹਾਂ ਜੀ, ਰੋਜ਼ ਹੌਲੀ ਹੌਲੀ ਲੱਗੇ ਰਹਿੰਦੇ ਆ, ਜੇ ਕਿਤੇ ਕਿਤੇ ਖੁੱਭਦੇ ਆ ਟਰੈਕਟਰ।
ਅੱਛਾ, ਅੱਛਾ।
ਜੇ ਕਿਸੇ ਸੱਜਣ ਮਿੱਤਰ ਨੂੰ ਆਖੀਏ ਫਿਰ ਟਰੈਕਟਰ ਨਾ ਚੱਲੇ ਤੇ ਫਿਰ ਉਹ ਖੁੱਭ ਵੀ ਰੱਖੇ ਤੇ ਉਹਦਾ ਵੀ ਫਾਇਦਾ ਨਹੀਂ ਕੋਈ। ਮੈਂ ਕਿਹਾ ਚੱਲ ਹੌਲੀ ਹੌਲੀ ਇਹਦੇ ਨਾਲ ਹੌਲੀ ਹੌਲੀ ਲੱਗਦੇ ਆ।
ਆਹੋ। ਪਰਚੇ ਦਾ ਜੀ ਪਰਚਾ ਬਾਨਾ ਕੀ ਪਰਚਾ ਹੋਇਆ ਈ ਆ ਤੇ, ਪਰ ਚਲੋ ਮਹਾਰਾਜ ਨੇ ਆਪਾਂ ਨੂੰ ਸੇਵਾ ਤੇ ਲਾਇਆ, ਉਹ ਤੇ ਆਪਾਂ ਕਰੀ ਜਾਣੀ ਆ, ਪਰਚੇ ਭਾਵੇਂ ਲੱਖ ਹੋ ਜਾਣ। ਸੋ ਆਹ ਵੇਖੋ ਵੀ ਇਹ ਉਹ ਜ਼ਮੀਨਾਂ ਵਾ ਜਿਨ੍ਹਾਂ ਦੇ ਵਿੱਚ ਝੋਨੇ ਸੀ, ਪਲੀਆਂ ਫਸਲਾਂ ਸੀ ਤੇ ਰੇਤ ਪੈ ਕੇ ਤੇ ਆਹ ਵੇਖੋ, ਆਹ ਸਾਰਾ ਦਰਿਆ ਬਣ ਗਿਆ। ਇੱਥੇ ਸਾਰੇ ਝੋਨਾ ਸੀ। ਸੋ ਇੱਥੇ ਅੱਜ ਆਪਾਂ ਤੇਲ ਦੀ ਸੇਵਾ ਕਰਨ ਆਏ ਆ, ਬਾਬੇ ਡਏ ਆ ਆਪਣਾ ਪੈਲੀ ਪੱਧਰੀ ਕਰਨ। ਆਹ ਵੇਖੋ, ਇਹਨਾਂ ਨੇ ਏਦਾਂ ਖੱਡੀਆਂ ਮਾਰੀਆਂ ਵਾ, ਮਿੱਟੀ ਕੱਢੀ ਆ ਤੇ